ਆ ਜੋ ਆਦਰਯੋਗ ਅਕਾ ਤਾਂ ਸਾਹਿਬ ਉਹਦੇ ਜਿਹਦਾ ਸਾਹਿਬ ਨੇ ਇੱਕ ਸਤਿਵੰਤ ਮੇਲੇ ਕੁਵੈਟੀ ਦਾ ਕਰ ਰਿਹਾ ਕਿਤਾ ਗਿਆ ਸੀ ਉਹਦਾ ਜਦ ਠੀਕ ਸੀ ਪਰ ਉਹ ਸਤਿਵੰਤ ਮੇਲੇ ਵਿੱਚ ਜਿਹੜਾ ਦੋ ਬੇਟੀਆਂ ਇੱਕ ਚੰਡੀਗੜ੍ਹ ਦੇ ਪਟਿਆਲੇ ਹੋਈ ਆ ਤੇ ਕਈ ਘਟਨਾਵਾਂ ਵੀ ਜਿਹੜੀਆਂ ਚੱਲਦੀਆਂ ਨੇ ਬਹੁਤ ਉਲਕੇ ਵਿਚਾਰਾ ਵੀ ਹੋਈਆਂ ਮੈਂ ਸਮਝੇ ਬਾਕੀ ਸਾਰੇ ਮੈਂਬਰ ਜੀ ਮੇਰੇ ਨਾਲ ਸਾਰੇ ਸਿਆਣੇ ਸੀਗੇ ਬਹੁਤ ਅੱਛੇ ਸੀਗੇ ਬੜੇ ਵਿਦਵਾਨ ਸੀਗੇ ਕਾਰੇ ਅਫਸਰਾਂ 사이 ਕੋਈ ਤਾਂ ਬੇਚਿਆ ਦੇ ਕਲ ਦੇ باوجود ਵੀ ਕੋਈ ਕਿਸੇ ਸਾਥ ਤਜਸੀ ਨਹੀਂ ਹੋ ਸਕੇ ਉਹਦੇ ਮੈਨੂ ਔਖੜ ਕੇ ਉਹਨੇ ਵਾ ਅੱਜ ਦੀ ਬਿਲਡਿੰਗ ਵਾਲਾ ਰਿਸ਼ਤਾ ਬਣ ਗਿਆ ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜੇ ਉਹ ਕਲ ਤਾਂ ਸਾਹਿਬ ਦੇਰ ਕਿ ਲੱਗੇ ਤੇ ਉਸ ਦੇ ਵਾ ਲੈ ਕੇ ਹੁਣ ਕੋਈ ਕੌਣ ਪ੍ਰਧਾਨ ਲਗਾ ਕੌਣ ਅਸੀਂ ਆਪਣੇ ਹੱਥ ਬਣ ਨਹੀਂ ਸਕਦੇ ਇਹ ਤਾਂ ਕਲ ਤਾਂ ਸਾਹਿਬ ਹੀ ਕਰ ਸਕਦੇ ਸੀ ਇਸ ਤੇ ਦੇਖ ਕੇ ਜਿਹਦੇ ਪੱਬਰ ਪਸਾ ਪਿਆ ਹੋਇਆ ਉਸ ਨੂੰ ਦੇਖਦੇ ਆ ਹੋਇਆ ਇਹ ਤਾਂ ਕਲ ਤਾਂ ਸਾਹਿਬ ਜਿਆਦਾ ਸਾਹਿਬ ਜੱਟੀ ਲਿਖੀ ਨਾ ਆ ਹਾਲਾਤ ਨੇ ਇਹ ਹਾਲਾਤ ਵਿੱਚ ਜੇ ਆਪਾਂ ਤੋਂ ਇਹੋ ਪਾਰ ਕਰ ਦਿੱਤਾ ਜਾਵੇ ਤੇ ਉਹ ਅੱਗੇ ਉਹ ਹੈਗਾ ਉਹ ਵਾਲੀ ਕੀ ਕਰਨਾ ਨਹੀਂ ਕਰਨਾ ਇਸ ਕਰਕੇ ਉਹ ਬਿਜੇ ਜੇ ਕੋਣ ਕਰੇਗਾ ਕਿਸ ਤਰ੍ਹਾਂ ਕਰੇਗਾ ਇਹ ਤੁਸੀਂ ਆਪ ਬੋਲੋ ਜਿਹਦਾ ਬਿਜੇ ਕੰਵਿਨ ਕਰਦਾ ਬੰਦਾ ਉਹੀ ਇਹਦੀ ਗੱਲ ਇਸ ਕਰਕੇ ਉਹ ਜਾਂ ਤਾਂ ਉਹ ਕੁਝ ਸਹਿਰ ਕਰੇਗਾ ਸਹਿਰ ਕਰੇ ਪਹਿਲੀ ਤਾਂ ਆਗੇ ਜੇ ਦਾ ਕੋਈ ਅਕਾਦੀ ਦਾ ਕੋਈ ਹੋ ਚ ਜਾ ਉਹ ਤਾਂ ਨੰਬਰ ਦੋ ਵਾਲਾ ਕਰ ਦੇਗਾ ਇਹ ਅਕਾਦ ਤਾਂ ਸਾਡੇ ਪੋਪੜਾ ਜਿਹਾ ਕਮੇਟੀ ਇਹ ਤਾਂ ਉਹ ਹੀ ਕਰ ਸਕਦੇ ਇਹ ਉਹਦੇ ਲੋਕਾਂ ਦੇ ਆਈ ਕਰੇਗਾ ਹਲਾ ਆ ਜੀ ਇਸ ਕਰਕੇ ਉਹ ਜਿਹੜੀ ਸਿਚੁਏਸ਼ਨ ਪੜੀ ਹੋਈ ਆ ਮੈਂ ਕਹਿੰਦਾ ਦੇਖੋ ਪਹਿਲਾਂ 50 ਸਾਲ ਤੱਕ ਮੈਨੂੰ ਮਹਿਸੂਸ ਹੁੰਦਾ ਸੀ ਕਿ ਅਸੀਂ ਕੋਈ ਘਟਨਾ ਨਹੀਂ ਕਰ ਸਕਾਂ ਪਰ ਉਹਨਾਂ ਨੂੰ ਕੀ ਲੱਗਦਾ ਕਿ ਹੰਦਸਾ ਮੇਰੀ ਤਾਂ ਵੀ ਜਦੋਂ ਮੈਂ ਮੀਟਿੰਗ ਚੱਲ ਰਹੀ ਤੇ ਇਹਦੇ ਵਿੱਚ ਅਤੀਵਾ ਦੇ ਨਾ ਤੁਸੀਂ ਸਹੀ ਗੱਲ ਦਾ ਸਾਡੇ ਨਾਲ ਕਦੇ ਉਹਦੇ ਹੱਥ ਤੱਕ ਰਹੀ ਸ਼ਰਮ ਦਾ ਇਸ਼ਾਰਾ ਮਤਲਬ ਗੱਲ ਹੀ ਕਰਦੇ ਇਹ ਮੈਨੂੰ ਪਹਿਲਾਂ ਪਤਾ ਵੀ ਲੱਗਿਆ ਉਹ ਟਾਈਮ ਤੋਂ ਬੰਦ ਸੀ ਮੈਂ ਬਾਹਰ ਜਾਦਾ ਜੀਗਾ ਹੋਟਲ ਸੇ ਹਟਾ ਦੇ ਇਹਦਾ ਬੇਦੀਵੇਂ ਨਾਲ ਸੀ ਇਹਨੇ ਮਦਦ ਸੱਜੇ ਜਗ੍ਹਾ ਵੀ ਉਹ ਸਿਵਾ ਦਿੱਤਾ ਤੇ ਅਸੀਂ ਹੁਣਾ ਜੱਤੋਂ ਚੰਗੀ ਕਰਦੇ ਰਾਜਵੇਂ ਗੱਲ ਹੋਈ ਜੀ ਵਿਪਸਾਦ ਕਿਹਾ ਪੇਸਾ ਕਰੋ ਦਾਸਤ ਦੇ ਕੋਈ ਵੀ ਕਰ ਲਿਆ ਜਾਰੇ ਉਹਦੇ ਕੋਸੀ ਦਿੱਗਾ ਜੀ ਅੱਜ ਵੀ ਕਿਹਾ ਕੋਈ ਹਰੂ ਉਹਦੇ ਕੋਈ ਸਹੀ ਜਵਾਬ ਦਰ ਕਰਦੇ ਜੀ ਇਹ ਕਿ ਉਹ ਕਿ ਅੱਜ ਮੀਟਿੰਗ ਸੀ ਅੱਜ ਮੀਟਿੰਗ ਬਾਰੇ ਮੈਂ ਕਿਹਾ ਜੀ ਜਿਵੇਂ ਦਿੱਤਾ ਜੀ ਉਹ ਵੀਰੇ ਕੋਈ ਸਤੇ ਸੀਗੇ ਜੇ ਕੋਈ ਕੋਈ ਕੁਝ ਇਹਦੇ ਬਾਰੇ ਵੀ ਕਹਿੰਦੇ ਸੀਗਾ ਉੱਥੇ ਪੋਵੇ ਰਾਦ ਕਰ ਦਿੱਤੀ ਕਿ ਮੇ ਮੀਟਿੰਗ ਨਹੀਂ ਜਾ ਰਿਹਾ ਬੈਗਾ ਨਿਸ਼ਚਿਤਤਾ ਬਣੀ ਹੋਈ ਹੈ ਦੇਖੋ ਉਨੀ ਆਸ ਹੁੰਦਾ ਦੁਬਾਰਾ ਮੈਂ ਆਈ ਫੇ ਰਿਹਾ ਤੇ ਇਹ ਕਵਟ ਇਸ ਤਾਰ ਤਰ ਦਾ ਜਿਹੜਾ ਸਾਡੇ ਬੜਾਈ ਸੀ ਕੁਝ ਵਾਕ ਤਾਂ ਲਿਖਿਆ ਆ ਕਵੀ ਸਾਹਿਬ ਦਾ ਠੀਕ ਹੈ ਉਹ ਤਾਂ ਜਿਆਦਾ ਜਿਆਦਾ ਜਿਹੜਾ ਘਰਗੇ ਕਰ ਦਿਓ ਕੋਦਾਂਗੇ ਛੱਡ ਗਏ ਅਗਰੇ ਕੋਈ ਗੱਲ ਨਹੀਂ ਕਹਿ ਕੇ ਗਏ ਉਹ ਕੋ ਕਰੇਗਾ ਆਪਣੇ ਆਪ ਹੀ ਵਰਤਦੇ ਠੀਕ ਹੈ ਹੁਣ ਤੁਹਾਡੇ ਉਹਨਾਂ ਅੱਗੇ ਮੀਟਿੰਗ ਦਾ ਹਿੱਸਾ ਭਰਿਆ ਜਾਏਗਾ ਨਹੀਂ ਨਹੀਂ ਬਾਇਦਾ ਉਹਨਾਂ ਬੇਤਿਕਾ ਤੇ ਵੀ ਇਹ ਇਹ ਬਾਰੇ ਉਹ ਫਰਕ ਹੀ ਕਰਦਾ ਠੀਕ ਆ ਜੋ ਆਦਰਯੋ ਅਕਾ ਦਾ ਸਾਉ ਉਹਦੇ ਜੈਦਾ ਸਾਹਿਬ ਨੇ ਇੱਕ ਸਤਨਾਮ ਦੀ ਕਵਿਤਾ ਦਾ ਕਰ ਰਿਹਾ ਕਿਤਾ ਹੈ ਸੀ ਉਹਦਾ ਚ ਤਾਂ ਠੀਕ ਸੀ ਪਰ ਉਹ ਸਤਨਾਮ ਦੀ ਕਵਿਤਾ ਦੇ ਦੋ ਬੇਟੀਗਾ ਇੱਕ ਚੰਡੀਗੜ੍ਹ ਦੇ ਪਟਿਆਲੇ ਹੋਈ ਆ ਤੇ ਕਈ ਘਟਾ ਮਿਰਗਾ ਚੱਲਦੇ ਨੇ ਬਹੁਤ ਫੁਰ ਕੇ ਵਿਚਾਰਾ ਵੀ ਹੋਈਆਂ ਮੈਂ ਸਮਝੇ ਬਾਕੀ ਸਾਰੇ ਮੈਂਬਰ ਜੋ ਮੇਰੇ ਨਾਲ ਸਾਰੇ ਸਿਆਣੇ ਸੀਗੇ ਬਹੁਤ ਅੱਛੇ ਸੀਗੇ ਵਰੇ ਵਨ ਇਸੇ ਗਏ। ਬਹੁਤ ਅਫਸੋਸ ਹੈ ਉਹ ਸਾਲੀਆਂ ਬੇਚਿਆਂ ਦੇ ਕਰਦੇ باوجود ਵੀ ਕੋਈ ਕਿਸੇ ਸਾਥ ਤਜਸੀਂ ਨਹੀਂ ਪਹੁੰਚ ਸਕੇ। ਉਹਦੇ ਬੰਦੇ ਉਹ ਖੜਕੇ ਆਪਰੇ ਵਾ ਅੱਜ ਦੀ ਮਿਲਣ ਵਾਲਿਆ ਰਿਸ਼ਤਾ ਬਣਿਆ ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਕਾਲਤਾ ਸਾਹਿਬ ਨੇ ਨੀਰ ਕੇ ਲੱਗੇ। ਉਸਦੇ ਬਾਅਦ ਇਹ ਹੁਣ ਕੋਈ ਕੌਣ ਪ੍ਰਧਾਨ ਲਗਾ ਕੌਣ ਆ ਤੇ ਅਸੀਂ ਆਪਣਾ ਦੁਬਾਰ ਨਹੀਂ ਸਕਦੇ। ਇਹ ਤਾਂ ਕਾਲਤਾ ਸਾਹਿਬ ਵੀ ਕਰ ਸਕਦੇ ਸੀਗੇ। ਇਸ ਤੇ ਦੇਖ ਕੇ ਜਿਹਦੇ ਪੱਬਰ ਪਸਾ ਪਿਆ ਹੋਇਆ ਉਸ ਨੂੰ ਦੇਖਦੇ ਆ ਹੋਇਆ। ਅ ਇਹ ਦਾਦਾ ਜਦੋਂ ਜਦੋਂ ਜਿੱਥੇ ਦੇਖੀ ਨਾ ਵੀ ਆ ਹਾਲਾਤ ਨੇ ਇਹਨਾਂ ਹਾਲਾਤ ਦੇ ਵਿੱਚ ਜੇ ਮੈਂ ਦਫੇ ਚੋਂ ਫਾਰਕ ਕੀਤਾ ਜਾਵੇ ਤੇ ਉਹ ਅੱਗੇ ਉਹ ਹੈਗਾ ਬੋਲ ਰਿਹਾ ਕੀ ਕਰਨਾ ਤੇ ਨਹੀਂ ਕਰਨਾ ਇਸ ਕਰਕੇ ਉਹ ਵਿਚੇ ਜੇ ਕੋਣ ਕਰੇਗਾ ਕਿਸ ਤਰ੍ਹਾਂ ਕਰੇਗਾ ਇਹ ਤੁਸੀਂ ਆਪ ਬੋਲੋ ਜਿਹਦਾ ਵਿਚੇ ਕਦਵੀਰ ਕਹਦਾ ਬੰਦਾ ਉਹ ਹੀ ਅਜਿਹਾ ਇਸ ਕਰਕੇ ਉਹ ਜਾਂ ਤਾਂ ਉਹ ਕੁਝ ਸਹਿਰ ਕਰੇ ਸਹਿਰ ਕਰੇ ਤੇ ਅਗਰੇ ਜੇ ਕੋਈ ਖਾਦੀਦਾਲਾ ਕੋਚੀ ਜਾ ਉਹ ਤਾਂ ਨੰਬਰ ਦੋ ਵਾਲਾ ਕਰ ਲੇਗਾ ਇਹ ਕਾਤਾ ਸਾਡੇ ਤੋਂ ਬੜਾ ਜਿਹਾ ਕਮੇਟ ਇਹ ਤਾਂ ਉਹ ਹੀ ਕਰ ਸਕਦੇ ਵੀ ਇਹ ਉਹਦੇ ਤੋਂ ਵਾਦਿਆ ਕਰੇਗਾ ਕੋਈ ਹਲਾ ਆ ਜੀ ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਪੜੀ ਹੋਈ ਆ ਮੈਂ ਕਹਿੰਦਾ ਤੇ ਪਹਿਲਾਂ 50 ਸਾਲ ਤ્યાર ਬਾਅਦ ਮੈਨੂੰ ਮਹਿਸੂਸ ਹੁੰਦਾ ਸੀ ਕਿ ਅਸੀਂ ਕੋਈ ਕੰਟਰੋਲ ਨਹੀਂ ਸਾਡੇ ਆਪ ਕੋਲ ਉਹਨੂੰ ਕੀ ਲੱਗਦਾ ਕਿ ਅਸੀਂ ਨਾਲ ਜੀ ਤਾਂ ਵੀ ਜਦੋਂ ਮੈਂ ਮੀਟਿੰਗ ਚੱਲ ਰਹੀ ਤੇ ਇਹਦੇ ਵਿੱਚ ਅਕੀਵਾ ਦੇ ਨਾ ਤੁਸੀਂ ਸਹੀ ਗੱਲ ਦਾ ਸਾਡੇ ਨਾਲ ਕਦੇ ਉਹ ਗੱਲ ਤਾਂ ਕਰੀ ਜੀ ਸ਼ਰਮ ਇਸ਼ਾਰਾ ਮਤਲਬ ਗੱਲ ਹੀ ਕਰਦੇ ਇਹ ਮੈਨੂੰ ਪਹਿਲਾਂ ਪਤਾ ਵੀ ਲੱਗਿਆ ਇਹ ਟੈਲਫੋਨ ਬੰਦ ਸੀ ਮੈਂ ਬਾਹਰ ਜਾ ਰਿਹਾ ਸੀਗਾ ਹੋਟਲ ਤੋਂ ਕਰ ਇਹਦਾ ਬੇਦੀ ਮੇਰੇ ਨਾਲ ਸੀ ਇਹਨੇ ਮੈਂ ਦੱਸਿਆ ਦੱਬੇ ਜਗ੍ਹਾ ਵੀ ਉਹ ਸਿਫਾ ਦਿੱਤਾ ਤੇ ਅਸੀਂ ਇਹ ਪੁੱਛਣਾ ਜਦੋਂ ਤੁਹਾਨੂੰ ਚੱਕਾ ਦੇ ਰਾਜਮੈਂਗਰ ਵੀ ਜੀ ਵੀ ਪਤਾ ਕਿ ਉਹਦਾ ਤਸਰ ਕਰਦਾ ਦਾਸਤ ਕੋਈ ਨਹੀਂ ਕਰ ਲਿਆ ਜਦੋਂ ਉਹਦੇ ਕੋਲ ਸਿੱਧਾ ਗੱਲ ਜੀ ਅੱਜ ਵੀ ਕਿਹਾ ਕੋਈ ਸਾਡੇ ਕੋਲ ਕੋਈ ਸਹੀ ਜਵਾਬ ਦੱ ਕਰਦੇ ਨਹੀਂ ਇਹ ਕਿ ਉਹ ਇਸ ਲਈ ਅੱਜ ਮੀਟਿੰਗ ਸੀ ਅੱਜ ਮੀਟਿੰਗ ਬਾਰੇ ਮੈਂ ਕਹਾਂ ਸੀ ਜੇ ਤੱਕ ਤਾਰੀਖ ਹੋਵੇ ਕੋਈ ਸਤਿ ਸ੍ਰੀ ਅਕਾਲ ਜੇ ਕੋਈ ਕੁਝ ਪਸੂ ਇਹਦੇ ਬਾਰੇ ਵੀ ਕਹਿਣਾ ਸੀਗਾ ਉੱਥੇ ਪੋਵੇ ਨਾ ਰੱਦ ਕਰ ਦਿੱਤੀ ਕਿ ਮੇ ਮੀਟਿੰਗ ਜੇ ਉਹ ਪਹਿਲੇ ਬੈਗਾ ਨਿਸ਼ਚਿਤਤਾ ਬਣੀ ਹੈ ਦੇਖੋ ਉਨੀ ਰਾਤ ਹੋ ਜਾਂਦਾ ਦੁਬਾਰਾ ਮੈਂ ਫੇਰ ਦਿੱਤੇ ਇਹ ਤਾਂ ਵੈਟ ਇਸ ਤਾਰ ਤਸਦਾ ਜਦੇ ਸਰਬ ਦੇ ਭਲਾਈ ਸੀ ਕੁਝ ਵਾਕ ਤਾਂ ਲਿਖਿਆ ਆ ਤਵੀ ਸਰਬ ਦਾ ਠੀਕ ਹੈ ਉਹ ਤਾਂ ਜਿਆਦਾ ਜਿਆਦਾ ਦੇ ਪੱਗਾਂ ਵੀ ਕਰ ਦਿਓ ਕੋਦਾਂਗੇ ਛੱਡ ਗਏ ਅਗਲੇ ਕੋ ਗੱਲ ਦੇ ਕੇ ਗਏ ਉਹ ਕੋਣ ਕਰੇਗਾ ਆਪਣੇ ਆਪ ਹੀ ਵਰਤਾ ਦੇ ਠੀਕ ਹੈ ਹੁਣ ਤੁਹਾਡੇ ਉਹਨਾਂ ਅੱਗੇ ਮੀਟਿੰਗ ਦਾ ਇਤਹਾ ਬੜਾ ਜਾਏਗਾ ਤੁਹਾਡੇ ਉਹਨਾਂ ਨਹੀਂ ਨਹੀਂ ਬੈਠਾ ਉਹਨੂੰ ਬੇਰਤੀ ਕਰਦੇ ਵੀ ਇਹ ਬੈਰ ਉਹਦੇ ਹਰਕੀ ਕਰ ਦੋ ਠੀਕ